ਤੇ ਹੁਣ ਚੰਡੀਗੜ੍ਹ ਪੁਲਿਸ ਨੇ ਇੱਕ ਪਹਿਲਕਦਮੀ ਕੀਤੀ ਹੈ। ਚੰਡੀਗੜ੍ਹ ਪੁਲਿਸ ਨੇ ਇੱਕ ਨਵਾਂ ਪੋਰਟਲ ਲਾਂਚ ਕੀਤਾ ਹੈ, ਜਿਹਦੇ ਉੱਤੇ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈ। ਇਸ ਸ਼ਿਕਾਇਤ ਦੀ ਜਿਹੜੀ ਇਨਕੁਆਇਰੀ ਹੈ, ਸਾਰੀ ਨਿਗਰਾਨੀ ਹੈ, ਜਾਂਚ ਹੈ, ਉਹ ਡੀਐਸਪੀ ਅਧਿਕਾਰੀ ਜਿਹੜਾ ਰੈਂਕ ਦਾ ਹੋਏਗਾ, ਉਹਦੀ ਨਿਗਰਾਨੀ ਦੇ ਵਿੱਚ ਹੋਵੇਗੀ।
ਉਹਦੇ ਦੂਰਅੰਦੇਸ਼ੀ ਫਾਇਦੇ ਕਿੰਨੇ ਕੁ ਨਿਕਲਦੇ ਆ, ਇਹ ਤਾਂ ਪ੍ਰੈਕਟੀਕਲ ਰੂਪ ਦੇ ਵਿੱਚ ਬਾਅਦ ਚ ਪਤਾ ਚੱਲਦੇ ਨੇ। ਜਿਹੜੀਆਂ ਬਿਲਕੁਲ ਅਨਪੜ੍ਹ ਬੀਬੀਆਂ ਨੇ, ਉਹ ਕਿਵੇਂ ਕਰਨਗੀਆਂ? ਇਹਦੀ ਵਰਤੋਂ ਕਰਾਂਗੇ, ਲਾਭ ਹਾਨ ਉਦੋਂ ਪਤਾ ਲੱਗਣਗੇ। ਯੋਜਨਾ ਕੋਈ ਮਾੜੀ ਨਹੀਂ, ਪਹਿਲਾਂ ਇਹਨੂੰ ਜਾਗਰੂਕ ਕਰੋ ਲੋਕਾਂ ਨੂੰ, ਉਸ ਤੋਂ ਬਾਅਦ ਇਹੋ ਜਿਹੀਆਂ ਸਕੀਮਾਂ ਦੇ ਫਾਇਦੇ ਹੁੰਦੇ ਨੇ ਜੀ।
ਔਰਤਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਚਾਹੇ ਉਹ ਕੋਈ ਅਦਾਰਾ ਸਰਕਾਰੀ ਹੋਵੇ ਚਾਹੇ ਪ੍ਰਾਈਵੇਟ ਹੋਵੇ, ਤਾਂ ਔਰਤਾਂ ਨੂੰ ਕਈ ਤਰ੍ਹਾਂ ਦੀਆਂ ਹਰਾਸਮੈਂਟ ਦਾ ਸਾਹਮਣਾ ਕਰਨਾ ਪੈਂਦਾ ਹੈ, ਖਾਸ ਕਰ ਲੜਕੀਆਂ ਨੂੰ, ਮਹਿਲਾਵਾਂ ਨੂੰ, ਕੰਮਕਾਜੀ ਨੂੰ। ਤੇ ਹੁਣ ਚੰਡੀਗੜ੍ਹ ਪੁਲਿਸ ਨੇ ਇੱਕ ਪਹਿਲਕਦਮੀ ਕੀਤੀ ਹੈ। ਚੰਡੀਗੜ੍ਹ ਪੁਲਿਸ ਨੇ ਇੱਕ ਨਵਾਂ ਪੋਰਟਲ ਲਾਂਚ ਕੀਤਾ ਹੈ, ਜਿਹਦੇ ਉੱਤੇ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈ ਤੇ ਇਸ ਸ਼ਿਕਾਇਤ ਦੀ ਜਿਹੜੀ ਇਨਕੁਆਇਰੀ ਹੈ, ਸਾਰੀ ਨਿਗਰਾਨੀ ਹੈ, ਜਾਂਚ ਹੈ, ਉਹ ਡੀਐਸਪੀ ਅਧਿਕਾਰੀ ਜਿਹੜਾ ਰੈਂਕ ਦਾ ਹੋਏਗਾ, ਉਹਦੀ ਨਿਗਰਾਨੀ ਦੇ ਵਿੱਚ ਹੋਵੇਗੀ। ਤੇ ਕਹਿੰਦੇ ਜੀ ਰਿਸਪੌਂਸ ਵੀ ਜਲਦ ਮਿਲੇਗਾ, ਮਸਲਾ ਜਲਦ ਹੱਲ ਹੋਵੇਗਾ। ਖਾਸ ਕਰ ਜਿਹੜਾ ਸੈਕਸੁਅਲ ਹਰਾਸਮੈਂਟ ਕੀਤੀ ਜਾਂਦੀ ਹੈ, ਚਾਹੇ ਉਹ ਪ੍ਰਾਈਵੇਟ ਸੈਕਟਰ ਹੈ ਚਾਹੇ ਜਿੱਥੇ ਮਰਜ਼ੀ ਆ, ਉਹਦੀ ਇਹ ਕੰਪਲੇਂਟ ਕੀਤੀ ਜਾ ਸਕਦੀ ਹੈ। ਇਹਦੇ ਵਾਸਤੇ ਇਹਨਾਂ ਨੇ ਸ਼ੀ ਬਾਕਸ ਇਹਨੂੰ ਨਾਮ ਦਿੱਤਾ ਹੈ। ਸ਼ੀ ਬਾਕਸ ਦਾ ਇਹਨਾਂ ਨੇ ਰੱਖਿਆ ਸੈਕਸੁਅਲ ਹਰਾਸਮੈਂਟ ਇਲੈਕਟ੍ਰੋਨਿਕ ਬਾਕਸ। ਇਹਦੇ ਵਿੱਚ ਕਹਿੰਦੇ ਸ਼ਿਕਾਇਤ ਕੀਤੀ ਜਾ ਸਕਦੀ ਹੈ। ਇਹਦੇ ਵਾਸਤੇ ਕਿਸੇ ਵੀ ਲੜਕੀ ਨੇ ਜਿੰਨੇ ਵੀ ਸ਼ਿਕਾਇਤ ਕਰਨੀ ਹੈ, ਜਿਹੜੀ ਕੋਈ ਪਰੇਸ਼ਾਨ ਆ, ਤਾਂ ਉਹ ਆਪਣਾ ਇੱਕ ਤਾਂ Email ਆਈਡੀ ਉਹਦੀ ਸਹੀ ਹੋਣੀ ਚਾਹੀਦੀ ਹੈ, ਇੱਕ ਮੋਬਾਈਲ ਨੰਬਰ ਸਹੀ ਹੋਣਾ ਚਾਹੀਦਾ ਹੈ, ਕਿਉਂਕਿ ਇਹ ਆਨਲਾਈਨ ਪ੍ਰੋਸੈਸ ਆ ਤਾਂ ਸਾਰੀ ਕਾਰਵਾਈ ਵੀ ਆਨਲਾਈਨ ਹੀ ਹੋਣੀ ਹੈ। ਤਾਂ ਇਹ ਜਿਹੜੀ ਸ਼ੁਰੂਆਤ ਇੱਕ ਚੰਡੀਗੜ੍ਹ, ਕਿਉਂਕਿ ਕੰਮਕਾਜ ਵਾਲੀ ਪਲੇਸ ਜ਼ਿਆਦਾ ਹੈ, ਤਾਂ ਉਹਦੇ ਵਾਸਤੇ ਕਰ ਦਿੱਤੀ ਗਈ ਹੈ।
ਦੇਖੋ ਧਰਵਿੰਦਰ, ਇਹ ਸਮੇਂ-ਸਮੇਂ ਸਿਰ ਵੱਖ-ਵੱਖ ਤਰ੍ਹਾਂ ਦੇ ਤਜਰਬੇ ਪੁਲਿਸ ਕਰਦੀ ਹੈ। ਉਹਦੇ ਦੂਰਅੰਦੇਸ਼ੀ ਫਾਇਦੇ ਕਿੰਨੇ ਕੁ ਨਿਕਲਦੇ ਆ, ਇਹ ਤਾਂ ਪ੍ਰੈਕਟੀਕਲ ਰੂਪ ਦੇ ਵਿੱਚ ਬਾਅਦ ਚ ਪਤਾ ਚੱਲਦੇ ਨੇ। ਪਰ ਜਿਹੜੇ ਤਾਂ ਪੜ੍ਹੇ ਲਿਖੇ ਉਹਦਾ ਇਸ ਦਾ ਜਿਹੜੀਆਂ ਬਿਲਕੁਲ ਅਨਪੜ੍ਹ ਬੀਬੀਆਂ ਨੇ, ਉਹ ਕਿਵੇਂ ਕਰਨਗੀਆਂ? ਸ਼ੁਰੂਆਤ ਕੋਈ ਵੀ ਵਿਅਕਤੀ ਚੰਗੇ ਵਾਸਤੇ ਕਰਦਾ ਹੈ, ਉਹਦੇ ਲਾਭ ਹਨ, ਉਹਦਾ ਉਪਯੋਗਤਾ ਕਿੰਨੀ ਕੁ ਹੋ ਰਹੀ ਹੈ, ਇਹ ਸਾਰੀਆਂ ਚੀਜ਼ਾਂ ਬਾਅਦ ਚ ਪਤਾ ਲੱਗਦੀਆਂ ਨੇ ਕਿ ਜੋ ਕੁਝ ਅਸੀਂ ਕੀਤਾ ਲੋਕਾਂ 'ਚ ਪਰੋਸਿਆ, ਲੋਕਾਂ ਨੂੰ ਇਹ ਚੰਗਾ ਲੱਗਿਆ, ਨਹੀਂ ਲੱਗਿਆ।
ਅੱਜ ਇਹ ਚੀਜ਼ ਆਈ ਹੈ, ਜਦੋਂ 3 ਮਹੀਨੇ 6 ਮਹੀਨੇ ਇਹਦੀ ਵਰਤੋਂ ਕਰਾਂਗੇ, ਲਾਭਹਾਨ ਉਦੋਂ ਪਤਾ ਲੱਗਣਗੇ। ਯੋਜਨਾ ਕੋਈ ਮਾੜੀ ਨਹੀਂ, ਜੇ ਉਹਨਾਂ ਨੇ ਇਹ ਯੋਜਨਾ ਇਹਦੇ ਵਿੱਚ ਹੋਰ ਸਰਲਤਾ ਕਿਵੇਂ ਕੀਤੀ ਜਾ ਸਕਦੀ ਹੈ, ਅਨਪੜ੍ਹ ਲੋਕ ਵੀ ਆਪਣੇ ਆਪ ਨੂੰ ਜਾਣਕਾਰੀ ਦੇ ਦੇਣ, ਉਹਦੇ ਬਾਰੇ ਵੀ ਕੁਝ ਇਹਦੇ ਵਿੱਚ ਜਾਗਰੂਕ ਮੁਹਿੰਮਾਂ ਚਲਾਉਣੀਆਂ ਚਾਹੀਦੀਆਂ। ਜੇ ਇਸ ਤਰ੍ਹਾਂ ਇਹਨਾਂ ਨੇ ਕੀਤਾ, ਪਹਿਲਾਂ ਇਹਨੂੰ ਜਾਗਰੂਕ ਕਰੋ ਲੋਕਾਂ ਨੂੰ, ਉਸ ਤੋਂ ਬਾਅਦ ਇਹੋ ਜਿਹੀਆਂ ਸਕੀਮਾਂ ਦੇ ਫਾਇਦੇ ਹੁੰਦੇ ਨੇ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।